ਗੁਰਦਾਸਪੁਰ ਦੇ ਕਾਹਨੂੰਵਾਨ ਚੌਂਕ ਦੇ ਵਿੱਚ ਸ਼ੋਅਰੂਮ ਦੇ ਬਾਹਰ ਬੂਟਾਂ ਨਾਲ ਭਰੇ ਬੋਰੇ ਨਾਲ ਦੇਖਦੇ ਦੇਖਦੇ ਅਜਿਹਾ ਕੰਮ ਹੋ ਗਿਆ ਕਿ ਕੈਮਰੇ ਦੀਆਂ ਤਸਵੀਰਾਂ ਦੇਖ ਸ਼ੋਅਰੂਮ ਮਾਲਕ ਦੇ ਵੀ ਹੋਸ਼ ਉੱਡ ਗਏ। ਪੰਜਾਹ ਹਜ਼ਾਰ ਦੇ ਮਾਲ ਨਾਲ ਭਰਿਆ ਬੋਰਾ ਮਿੰਟਾਂ 'ਚ ਗਾਇਬ ਹੋ ਗਿਆ। ਆਖਿਰ ਇਹ ਵਾਰਦਾਤ ਹੋਈ ਕਿਵੇਂ, ਤੁਸੀਂ ਵੀ ਦੇਖ ਲਓ ਕੈਮਰੇ ਦੀਆਂ ਇਹ ਤਸਵੀਰਾਂ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ੋਅਰੂਮ ਦੇ ਮਾਲਕ ਕਰਨ ਨੇ ਦੱਸਿਆ ਕਿ ਸ਼ੋਅਰੂਮ ਦੇ ਲਈ ਕੱਪੜੇ ਅਤੇ ਜੁੱਤਿਆਂ ਦਾ ਮਾਲ ਮੰਗਵਾਇਆ ਸੀ ਅਤੇ ਉਸਨੇ ਜੁੱਤਿਆਂ ਦਾ ਸਮਾਨ ਵਾਲਾ ਬੋਰਾ ਦੁਕਾਨ ਦੇ ਬਾਹਰ ਰੱਖ ਦਿੱਤਾ ਹੈ ਅਤੇ ਗਾਹਕ ਨੂੰ ਸਮਾਨ ਵੇਚਣ ਲੱਗਿਆ ਤਾਂ ਦੇਖਦੇ ਦੇਖਦੇ ਮੋਟਰਸਾਈਕਲ ਤੇ ਸਵਾਰ ਨੌਜਵਾਨ ਜੁੱਤਿਆਂ ਨਾਲ ਭਰਿਆ ਬੋਰਾ ਚੁੱਕ ਕੇ ਫਰਾਰ ਹੋ ਗਿਆ। ਦੁਕਾਨ ਮਾਲਕ ਨੇ ਕਿਹਾ ਕਿ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਪਰ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ।
ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ ਸਾਢੇ ਸੱਤ ਤੋਂ ਅੱਠ ਵਜੇ ਦਾ ਟਾਈਮ ਸੀਗਾ ਤੇ ਭਾਈ ਤੁਹਾਨੂੰ ਪਤਾ ਸ਼ਾਪ ਤੇ ਦੇਖ ਲਓ ਹੁਣ ਵੀ ਰਸ਼ ਆ, ਕਸਟਮਰ ਸੀਗੇ। ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਇਕੱਲਾ ਸੀਗਾ ਸ਼ਾਪ ਤੇ, ਮੈਂ ਵੀ ਨਹੀਂ ਸੀ ਹੈਗਾ। ਤੇ ਮੁੰਡੇ ਨੇ ਨਾ ਭਾਜੀ ਨ- ਉਸ ਚੀਜ਼ ਦਾ ਫਾਇਦਾ ਲਿਆ, ਜਦੋਂ ਦੇਖਿਆ ਕਿ ਅੰਦਰ ਕਸਟਮਰ ਦਾ ਰਸ਼ ਆ, ਬੰਦਾ ਬਿਜ਼ੀ ਆ, ਬਾਹਰੋਂ ਭਾਜੀ ਉਹਨੇ ਸ਼ੂਜ਼ ਦਾ ਨਗ ਆਇਆ। ਪਰਸੋਂ ਭਾਜੀ ਉਹਦੀ ਬਿਲਟੀ ਆਈ ਸੀਗਾ ਕੱਲ੍ਹ ਸ਼ਾਮ ਨੂੰ, ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਈ, ਪੂਰਾ ਪੂਰਾ ਨਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ। ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ, ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਗ ਵੀ ਸਹੀ ਕੀਤਾ ਆ। ਬਾਈਕ ਤੇ ਇਕੱਲਾ ਸੀਗਾ, ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀ ਹੈਗਾ। ਮਤਲਬ ਚੋਰੀਆਂ ਇੰਨੀਆਂ ਕੁ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇਹ ਚੀਜ਼ਾਂ ਤੋਂ।
ਨਗ ਦੇ ਵਿੱਚ ਕੀ ਹੈਗਾ ਜੀ ਸਾਰਾ?
ਭਾਈ ਸ਼ੂਜ਼ ਸੀਗਾ ਸਾਰਾ, ਇੰਪੋਰਟੈਂਟ ਸ਼ੂਜ਼ ਸੀਗਾ।
ਕਿੰਨੇ ਦਾ ਨੁਕਸਾਨ ਹੋਇਆ ਘੱਟੋ ਘੱਟ?
ਨੀਅਰ ਅਬਾਊਟ ਪੰਜਾਹ ਪਚਵੰਜਾ ਦੇ ਕਰੀਬ ਸੀਗਾ ਭਾਜੀ, ਪੰਜਾਹ ਹਜ਼ਾਰ ਪਚਵੰਜਾ ਦੇ ਕਰੀਬ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ ਸਰ?
ਕੋਈ ਸਾਢੇ ਸੱਤ ਤੋਂ ਅੱਠ ਦੇ ਵਿੱਚ ਵਿੱਚ ਭਾਜੀ।
ਕੋਈ ਸੀਸੀਟੀਵੀ ਚ ਆਇਆ ਬੰਦਾ?
ਬਿਲਕੁਲ ਭਾਜੀ, ਸੀਸੀਟੀਵੀ ਭਾਜੀ ਰਾਤ ਦੇ ਆਪਾਂ ਪੁਲਿਸ ਮੁਲਾਜ਼ਮ ਗਏ ਸੀਗਾ ਰਾਤੀ ਥਾਣੇ, ਸਿਟੀ ਥਾਣੇ, ਤੇ ਰਿਪੋਰਟ ਲਿਖਵਾ ਕੇ ਆਏ ਆ। ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ ਇੱਕ ਵੱਜ ਗਿਆ, ਸਾਡੇ ਕੋਲ ਕੋਈ ਵੀ ਹਜੇ ਤੱਕ ਪੁਲਿਸ ਮੁਲਾਜ਼ਮ ਨਹੀਂ ਆਇਆ ਪੁੱਛਣ ਲਈ, ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡੇ ਨਾਲ ਟ੍ਰੈਜੇਡੀ ਹੋਈ ਹੈ। ਬਿਲਕੁਲ ਭਾਜੀ, ਪੀਸੀਆਰ ਵਾਲੇ ਖੜੇ ਸੀਗੇ, ਸੀਸੀਟੀਵੀ ਰਿਕਾਰਡ ਆ, ਸੀਸੀਟੀਵੀ ਰਿਕਾਰਡ ਆ ਇਹ ਚੀਜ਼।
ਕੀ ਕਹਿਣਾ ਚਾਹੁੰਦੇ ਤੁਸੀਂ?
ਭਾਜੀ ਇਹ ਚੀਜ਼ ਅਸੀਂ ਕਹੀ ਕਹਿਣਾ ਕਹਿਣਾ ਚਾਹਾਂਗੇ ਕਿ ਮਤਲਬ ਸਾਨੂੰ ਇਨਸਾਫ ਦਿੱਤਾ ਜਾਏ, ਜਿਹੜਾ ਵੀ ਇਹ ਜੋ ਆ ਜਿੱਦਾਂ ਮਤਲਬ ਵਾਰਦਾਤਾਂ ਹੋ ਰਹੀਆਂ ਆਏ ਦਿਨ ਹੀ, ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ।
ਦੇਖਿਆ ਜਾਵੇ ਤਾਂ ਚੋਰਾਂ ਨੇ ਤਾਂ ਸੱਚੀ ਦਹਿਸ਼ਤ ਮਚਾ ਰੱਖੀ ਹੈ। ਹੁਣ ਤਾਂ ਕੁਝ ਸਮੇਂ ਵਾਸਤੇ ਵੀ ਕੋਈ ਆਪਣੀ ਚੀਜ਼ ਨੂੰ ਬਾਹਰ ਨਹੀਂ ਰੱਖ ਸਕਦਾ, ਕੀ ਪਤਾ ਕਦੋਂ ਚੋਰਾਂ ਨੂੰ ਮੋਰ ਪੈ ਜਾਣ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।